News Reader Punjab ਦੇਖ ਰਹੇ ਸਾਰੇ ਦਰਸ਼ਕਾਂ ਨੂੰ ਨਵਾਂਸ਼ਹਿਰ ਤੋਂ ਪੱਤਰਕਾਰ ਹਰਵਿੰਦਰ ਸਿੰਘ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਇਸ ਵਕਤ ਨਵਾਂਸ਼ਹਿਰ ਦੇ ਮੂਸਾਪੁਰ ਰੋਡ ਦੇ ਉੱਤੇ ਸਥਿਤ ਜਿੱਥੇ ਕੂੜੇ ਦਾ ਡੰਪ ਹੈ, ਉੱਥੇ ਮੌਜੂਦ ਹਾਂ, ਜਿੱਥੇ ਬੂਟੇ ਲਗਾ ਕੇ, ਜਿੱਥੇ ਪਹਿਲਾਂ ਕੂੜੇ ਦੇ ਵੱਡੇ ਵੱਡੇ ਪਹਾੜ ਬਣ ਚੁੱਕੇ ਸੀਗੇ, ਉਹਨਾਂ ਪਹਾੜਾਂ ਨੂੰ ਮਿੱਟੀ ਪਾ ਕੇ ਢਕਿਆ ਗਿਆ। ਉਸ ਤੋਂ ਬਾਅਦ ਹੁਣ ਇੱਥੇ ਦਰਖਤ ਲਗਾਏ ਜਾ ਰਹੇ ਆ, ਬੂਟੇ ਲਗਾਏ ਜਾ ਰਹੇ ਆ। ਇਹ ਦੇਖ ਸਕਦੇ ਆ ਅਸੀਂ, ਆਹ ਬੂਟੇ ਲਗਾਏ ਹੋਏ ਆ। ਇਸ ਤਰ੍ਹਾਂ ਹੀ ਆ ਸਾਰੇ ਬੂਟੇ ਲਾਈਨ ਦੇ ਵਿੱਚ। ਤੇ ਅਸੀਂ ਗੱਲਬਾਤ ਵੀ ਕਰਾਂਗੇ, ਅੱਗੇ ਜਾਵਾਂਗੇ ਉੱਥੇ ਬੂਟੇ ਲਗਾਉਣ ਵਾਲੇ ਸ਼੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਦੇ ਮੈਂਬਰਾਂ ਦੇ ਕੋਲ। ਇਹ ਅਸੀਂ ਦੇਖ ਰਹੇ ਹਾਂ ਕਿ ਇੱਥੇ ਬਹੁਤ ਵੱਡੇ ਵੱਡੇ ਕੂੜੇ ਦੇ ਢੇਰ ਸੀਗੇ। ਜੇ ਕਿਤੇ ਕੂੜੇ ਨੂੰ ਅੱਗ ਲੱਗ ਜਾਂਦੀ ਸੀ ਤਾਂ ਆਲੇ ਦੁਆਲੇ ਪੰਜ ਮੁਹੱਲਿਆ ਵਾਸੀ, ਜਿਹੜੇ ਪੰਜ ਮੁਹੱਲੇ ਵੱਸਦੇ ਆ, ਉਹਨਾਂ ਨੂੰ ਬੜੀ ਵੱਡੀ ਸਮੱਸਿਆ ਰਹਿੰਦੀ ਸੀ, ਸਾਹ ਲੈਣ ਦੀ ਬੜੀ ਪ੍ਰੋਬਲਮ ਸੀ। ਅਤੇ ਕੂੜੇ ਦੇ ਕਰਕੇ ਵੀ ਜਿਸ ਪਾਸੇ ਵੱਲ ਦੀ ਹਵਾ ਹੁੰਦੀ ਸੀ, ਉਸ ਪਾਸੇ ਵੱਲ ਨੂੰ ਉਸ ਪਾਸੇ ਵੱਲ ਦੇ ਲੋਕਾਂ ਨੂੰ ਵੀ ਬੜੀ ਵੱਡੀ ਸਮੱਸਿਆ ਰਹਿੰਦੀ। ਇੱਥੇ ਸ਼੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਦੇ ਜਿਹੜੇ ਮੈਂਬਰ ਆ, ਇਸ ਵੇਲੇ ਬੂਟੇ ਲਗਾ ਰਹੇ ਆ। ਹਾਂਜੀ ਭਾਜੀ, ਕਿਹੜੀ ਕਿਹੜੀ ਕਿਸਮ ਦੇ ਬੂਟੇ ਲਗਾ ਰਹੇ ਆ ਆਪਾਂ?
ਆ ਕਿਹੜੀ ਕਿਸਮ ਦਾ ਭਾਈ?
ਇਹ ਬੋਤਲ ਗਲਾਸ ਕੇ ਇਹਨੂੰ ਕੀ ਨਾਂ ਸੀਗਾ?
ਬੋਤਲ ਬੁਰਸ਼ੀ।
ਬੋਤਲ ਬੁਰਸ਼ੀ। ਤੇ ਇਹ ਬੂਟਾ ਜਿੱਦਾਂ ਥੱਲੇ ਕੂੜੇ ਦਾ ਢੇਰ ਆ, ਇੱਥੇ ਪਲ ਜਾਏਗਾ ਬੂਟਾ ਇਹ?
ਹਾਂਜੀ, ਥੱਲੇ ਖਾਦ ਨਹੀਂ, ਖਾਦੇ ਬਣ ਗਈ ਕਿਸਮ ਦੀ। ਪੱਥਰ ਕਰਕੇ ਨਹੀਂ, ਪੱਥਰ ਦਾ ਫੇਰ ਨਹੀਂ।
ਸਾਡੇ ਨਾਲ ਮੌਜੂਦ ਹੈ ਇੱਥੇ ਕੌਂਸਲਰ ਗੁਰਮੁਖ ਨੌਰਥ ਜੀ। ਭਾਜੀ, ਵੀ ਇੱਥੇ ਖੜਨਾ ਬੜਾ ਔਖਾ ਹੁੰਦਾ ਸੀ ਕਿਸੇ ਵੇਲੇ, ਬਿਆਲ ਦੁਆਲੇ ਇੱਥੋਂ ਲੰਘਣਾ ਵੀ ਬੜਾ ਔਖਾ ਸੀਗਾ। ਅੱਜ ਇੱਥੇ ਮਿੱਟੀ ਪਾ ਕੇ ਬੂਟੇ ਲਗਾਏ ਜਾ ਰਹੇ ਆ, ਇਹ ਕੀ ਉਪਰਾਲਾ ਕਿਦਾਂ ਦਾ?
ਜੀ, ਤੁਹਾਡਾ ਜਿਹੜਾ ਸਵਾਲ ਆ ਬਹੁਤ ਵਧੀਆ ਆ। ਦੇਖੋ, ਇਹ ਜਿਹੜਾ ਸਮੱਸਿਆ ਸਾਰਿਆਂ ਲਈ ਸੀਗੀ ਜੀ ਇਹ, ਜਦੋਂ ਵੀ ਕਿਤੇ ਅੱਗ ਲੱਗਦੀ ਸੀਗੀ, ਸਾਲ ਪਿੱਛੋਂ ਕਦੇ ਅੱਗ ਲੱਗ ਜਾਂਦੀ ਸੀ, ਅਚਾਨਚੱਕ ਲੱਗ ਜਾਂ ਕਿੱਦਾਂ ਲੱਗਦੀ ਸੀਗੀ, ਤਾਂ ਉਹਦੀ ਸਮੱਸਿਆ ਜਿਹੜੇ ਧੂੰਆਂ ਸੀਗਾ, ਪੋਲੂਸ਼ਨ ਸੀਗਾ, ਉਹ ਸਾਰਾ ਇਸ ਨਵੀਂ ਆਬਾਦੀ 'ਚ ਜਾਂਦਾ ਸੀਗਾ। ਉਹਦੇ ਨਾਲ ਕਿਲ੍ਹਾ ਮੁਹੱਲਾ ਪੈਂਦਾ ਸੀ, ਨਵੀਂ ਆਬਾਦੀ, ਚਰਚ ਕਲੋਨੀ, ਇਹਨਾਂ ਸਾਰੇ ਮੁਹੱਲਿਆਂ ਨੂੰ ਮਤਲਬ ਦੂਸ਼ਿਤ ਜਿਹੜੀ ਹਵਾ ਜਾਂਦੀ ਸੀਗੀ, ਦਮ ਵੀ ਘੁੱਟਦਾ ਸੀਗਾ। ਉਹਦੇ ਨਾਲ ਕੀ ਸੀਗਾ ਵੀ ਮੰਨ ਲਓ ਬਿਮਾਰੀਆਂ ਫੈਲਦੀਆਂ ਸੀਗੀਆਂ ਜੀ। ਅਤੇ ਹੁਣ ਜਿਹੜਾ ਉਪਰਾਲਾ ਬਹੁਤ ਵਧੀਆ ਆ, ਸਾਰਿਆਂ ਦੇ ਸਹਿਯੋਗ ਦੇ ਨਾਲ, ਨਗਰ ਕੌਂਸਲ ਦੇ ਨਾਲ, ਸਤਿਕਾਰਯੋਗ ਐਮ ਐਲ ਏ ਸਾਹਿਬ, ਸਾਡੇ ਇੱਥੇ ਹਲਕਾ ਇੰਚਾਰਜ ਜਿਹੜੇ ਹੈਗੇ ਆ ਬੱਲੂ ਜੀ, ਉਹ ਵੀ ਸਾਰੇ ਜਣੇ ਮਤਲਬ ਇਹ ਸਪੋਰਟ ਕੀਤੀ ਹੈ। ਅਤੇ ਇਹ ਹੁਣ ਰਾਮਦਾਸ ਸੇਵਾ ਸੁਸਾਇਟੀ ਵਾਲੇ ਅੱਜ ਬੂਟੇ ਲਾ ਰਹੇ ਆ ਅਤੇ ਵਧੀਆ ਉਪਰਾਲਾ ਉਪਰਾਲਾ ਜੀ ਇਹ।
ਅੱਛਾ, ਜਿਹੜਾ ਕੂੜਾ ਫਿਰ ਉਹ ਕਿੱਥੇ ਸਿੱਟਿਆ ਜਾਏਗਾ?
ਦੇਖੋ, ਇਹਦੇ ਬਾਰੇ ਤਾਂ ਹਲੇ ਜਿਹੜਾ ਪੁਆਇੰਟ ਸੀਕਰੇਟ ਰੱਖਿਆ ਗਿਆ। ਦੇਖੋ ਕੀ ਕਰਦੇ ਇਹ, ਅਗਲਾ ਇਹਨਾਂ ਦੀ ਕੀ ਹੈਗੀ ਆ ਅਤੇ ਮੰਨ ਲਓ ਹਾਊਸ ਵਿੱਚ ਰੱਖਦੇ ਆ ਗੱਲ ਅਤੇ ਕੁਛ ਨਾ ਕੁਛ ਦਾ ਪ੍ਰਬੰਧ ਜ਼ਰੂਰ ਕਰੂੰਗੇ ਜੀ ਇਹ।
ਤੇ ਇੱਥੇ ਸਾਰਾ ਹੀ ਜਿੰਨਾ ਕੁ ਕੂੜਾ ਥੋੜ੍ਹਾ ਜਿਹਾ ਨਜ਼ਰ ਵੀ ਆ ਰਿਹਾ, ਉਹ ਸਾਰਾ ਹੀ ਕਵਰ ਕੀਤਾ ਜਾਏਗਾ?
ਜੀ, ਹੌਲੀ ਹੌਲੀ ਕਰਕੇ ਸਾਰਾ ਇਹ ਕਵਰ ਕੀਤਾ ਜਾਏਗਾ ਜੀ।
ਸਾਡੇ ਨਾਲ ਨੇ ਮੌਜੂਦ ਸ੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਦੇ ਪ੍ਰਧਾਨ ਸੁਖਵਿੰਦਰ ਸਿੰਘ ਜੀ। ਅੱਛਾ ਭਾਜੀ, ਕਿਸ ਕਿਸ ਕਿਸਮ ਦੇ ਬੂਟੇ ਲਗਾ ਰਹੇ ਇੱਥੇ?
ਇੱਥੇ ਜੀ ਜ਼ਿਆਦਾਤਰ ਬੂਟੇ ਛਾਂਦਾਰ ਲਾ- ਲਾਏ ਲਾਏ ਜਾ ਰਹੇ ਆ, ਜਿਹਦੇ ਵਿੱਚ ਟਾਹਲੀ ਦੇ ਬੂਟੇ ਹੋ ਗਏ, ਡੇਕ ਦੇ ਹੋ ਗਏ, ਨਿੰਮ ਦੇ ਹੋ ਗਏ, ਇਹੋ ਜਿਹੇ ਜੋ ਬੜੇ ਜੋ ਸ਼ਾਨਦਾਰ ਬੂਟੇ ਆ ਉਹ ਉਹ ਅੱਜ ਜ਼ਿਆਦਾ ਲਗਾਏ ਜਾ ਰਹੇ ਆ।
ਇੱਕ ਵੱਡੀ ਗੱਲ ਹਮੇਸ਼ਾ ਦੇਖੀ ਦੀ ਆ ਵੀ ਜਿਹੜੀਆਂ ਜਥੇਬੰਦੀਆਂ ਆ ਬੂਟੇ ਲਾਉਣ ਤੱਕ ਸੀਮਿਤ ਰਹਿੰਦੀਆਂ ਆ, ਪਰ ਉਹਨਾਂ ਦੀ ਜਿਹੜੀ ਦੇਖਭਾਲ ਹੈ ਉਹਨਾਂ ਨੂੰ ਨਹੀਂ ਕੀਤੀ ਜਾਂਦੀ। ਇਹਦੇ ਬਾਰੇ ਤੋਂ ਆਪਣੀ ਸੁਸਾਇਟੀ ਵੱਲੋਂ?
ਬਿਲਕੁਲ ਜੀ, ਇਹ ਤਾਂ ਗੱਲ ਸਹੀ ਆ ਬਈ ਜਿੰਨੇ ਬੂਟੇ ਲਗਾਏ ਜਾਂਦੇ ਆ, ਜੇ ਉਹਨਾਂ ਉਹਨਾਂ ਦੀ ਦੇਖਭਾਲ ਨਹੀਂ ਹੁੰਦੀ ਤਾਂ ਉਹਨਾਂ ਦੇ ਵਿੱਚੋਂ ਲਗਭਗ ਸੱਤਰ ਪਰਸੈਂਟ ਬੂਟੇ ਮਰ ਜਾਂਦੇ ਆ ਅਤੇ ਤੀਹ ਕੁ ਪਰਸੈਂਟ ਬੂਟੇ ਵੀ ਤੋਂ ਵੀ ਘੱਟ ਚੱਲਦੇ ਆ। ਪਰ ਜੇ ਦੇਖਿਆ ਸਾਂਭ ਸੰਭਾਲ ਬੂਟਿਆਂ ਦੀ ਕੀਤੀ ਜਾਵੇ ਤਾਂ ਬੂਟੇ ਦਸ ਪਰਸੈਂਟ ਵੀ ਨਹੀਂ ਮਰਦੇ। ਕੋਈ ਤੁਸੀਂ ਦੇਖਿਆ ਹੋਣਾ ਕਿ ਜਿਵੇਂ ਸ਼੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਵੱਲੋਂ ਪਿਛਲੇ ਦੋ ਕੁ ਸਾਲ ਤੋਂ ਜਿਹੜਾ ਸ਼ਹਿਰ ਦੇ ਵਿੱਚ ਡਿਵਾਈਡਰਾਂ 'ਤੇ ਬੂਟੇ ਲਾਏ ਗਏ ਆ, ਉਹ ਲਗਭਗ ਉਹਨਾਂ ਦੀ ਦੇ- ਸਰਦੀਆਂ ਵਿੱਚ ਵੀ ਸਾਂਭ ਸੰਭਾਲ ਹੁੰਦੀ ਰਹੀ ਅਤੇ ਗਰਮੀਆਂ ਵਿੱਚ ਵੀ ਹੁੰਦੀ, ਉਹਨਾਂ ਟਾਈਮ ਨਾਲ ਪਾਣੀ ਵੀ ਪਾਉਂਦੇ ਰਹੇ ਅਤੇ ਗੁੜ ਗੁਡਾਈਆ ਉਹਨਾਂ ਦੀ ਸਾ- ਸਾਫ਼ ਸਫਾਈਆ ਵੀ ਉਹਨਾਂ ਦਾ ਹੁੰਦਾ ਰਿਹਾ, ਜਿਹਦੇ ਕਰਕੇ ਉਹ ਨੱਬੇ ਪਰਸੈਂਟ ਬੂਟੇ ਇਸ ਵੇਲੇ ਕਾਮਯਾਬ ਆ। ਇਸ ਕਰਕੇ ਜਿਹੜੀਆਂ ਸਾਰੀਆਂ ਸੰਸਥਾਵਾਂ ਬੂਟੇ ਲਾਉਂਦੀਆਂ, ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਬੂਟੇ ਬੇਸ਼ੱਕ ਆਪਾਂ ਘੱਟ ਲਾ ਲਈਏ, ਪਰ ਉਹਨਾਂ ਦੀ ਸਾਂਭ ਸੰਭਾਲ ਆਪਾਂ ਵੱਧ ਕਰੀਏ ਤਾਂ ਜੋ ਬੂਟੇ ਜ- ਜਲਦੀ ਵੱਡੇ ਹੋ ਕੇ ਵਧੀਆ ਵਾਤਾਵਰਨ ਦੇ ਸ- ਵਿੱਚ ਅਸੀਂ ਸਾਹ ਲੈ ਸਕੀਏ ਅਤੇ ਸਾਨੂੰ ਆਕਸੀਜਨ ਦੀ ਬ- ਮਾਤਰਾ ਵੱਧ ਹੋਵੇ ਅਤੇ ਬੂਟੇ ਸੰਭਾਲਣ ਦੇ ਵਿੱਚ ਆਪਾਂ ਵੱਧ ਤੋਂ ਵੱਧ ਆਪਣਾ ਯੋਗਦਾਨ ਪਾਈਏ ਜੀ।